ਰਾਜ ਕੌਰ ਭਾਜੀ ਮੇਰਾ ਨਾਂ।
ਕੀ ਗੱਲਬਾਤ ਹੋਈ ਹੈ ਜਿਹੜੀ ਤੁਹਾਡੀ?
ਗੱਲਬਾਤ ਭਾਜੀ, ਡੈਣ ਖਾ ਗਈ ਸਾਡੇ ਮੁੰਡੇ ਨੂੰ। ਜੀਜੇ ਨਾਲ ਮਾੜੀ ਹੀ, ਡੱਕਦਾ ਹੀ, ਡੱਕੀ ਨਹੀਂ ਰਹੀ, ਡੱਕੀ ਨਹੀਂ ਰਹੀ, ਵਢਾਤਾ ਲਾਗੇ ਖਲੋ ਕੇ, ਨਾਲ ਆ ਕੇ, ਨਾਲ ਆ ਕੇ ਵਢਾਇਆ ਜੋ।
ਇਹ ਕਿਹੜੀ ਜਗ੍ਹਾ ਦੇ ਰਹਿਣ ਵਾਲੇ?
ਦਾਤਰ ਮਾਰ ਕੇ ਸਿਰ ਪਾੜਿਆ ਜੋ ਉਹਦਾ, ਦਾਤਰ ਖਬੋਏ ਜੋ।
ਕਿਹੜੀ ਜਗ੍ਹਾ ਦੇ ਰਹਿਣ ਵਾਲੇ?
ਸੰਗਲ ਬਸਤੀ ਨੇ, ਵਾਰਡ ਨੰਬਰ 1 ਚ ਭਾਜੀ।
ਹਾਂਜੀ।
ਆਏ ਸਾਡਾ ਮੁੰਡਾ ਸ਼ੇਰ ਖਾ ਗਈ ਜੋ। ਸ਼ੇਰ ਮੁੰਡਾ ਏ। ਦੋ ਬੱਚੇ, ਇੱਕ ਕੁੜੀ ਇੱਕ ਮੁੰਡਾ ਏ।
ਕਾਰਨ ਕੀ ਬਣਿਆ? ਕਾਰਨ ਕੀ ਸੀ?
ਕਾਰਨ ਕੀ ਵੀ 5 ਮਹੀਨੇ ਹੋ ਗਏ, ਪਹਿਲਾਂ ਸਾਲ ਹੋ ਗਿਆ ਜੇਲ੍ਹ 'ਚ ਛਡਾਏ, ਜੇਲ੍ਹ 'ਚੋਂ ਖਬਰਾਂ ਜਾਂਦੀਆਂ, ਇਹਦੇ ਯਾਰ ਬੇਲੀ ਦੱਸਦੇ ਸੀ ਤੇਰੀ ਘਰ ਦੀ ਉਹ ਸਾਂਢੂ ਤੇਰੇ ਨਾਲ ਰਹਿੰਦੀ ਜੋ, ਗੱਡੀਆਂ 'ਚ ਘੁਮਾਉਂਦਾ ਸੀ ਉਹ ਇਹਨੂੰ, ਸ਼ਰੇਆਮ ਮਸਤੀ 'ਚ ਲਿਆਉਂਦਾ ਸੀ, ਗੱਡੀਆਂ 'ਚ ਘੁਮਾਉਂਦਾ ਸੀ। ਦਾਦੇ ਮੈਨੂੰ ਫੋਨ ਕਰਦਾ ਸੀ, ਮੈਨੂੰ ਭਾਬੀ ਬਾਹਰ ਕਢਾ ਦੇ, ਜ਼ਮਾਨਤ ਕਰਾ ਦੇ, ਜ਼ਮਾਨਤ ਕਰਾ ਦੇ। ਘਰੇ ਆਣ ਕੇ ਵੀ ਮੈਨੂੰ ਪੁੱਛਦਾ ਸੀ, ਮੇਰੀ ਘਰ ਦੀ ਦੀ ਗੱਲ ਕੋਈ ਦੱਸ ਦੋ। ਮੈਂ ਨਹੀਂ ਡਰਦੀ ਨਹੀਂ ਦੱਸੀ, ਮੇਰੇ ਤੋਂ ਬੜੀ ਵੱਡੀ ਗਲਤੀ ਹੋ ਗਈ। ਮੈਂ ਦੱਸ ਦਿੰਦੀ ਤੇ ਸਾਡਾ ਮੁੰਡਾ ਨਾ ਮਰਦਾ। ਮੰਗ ਅਸੀਂ ਇਹੋ ਕਰਨਾ ਕਿ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ, ਇਹਨਾਂ ਨੂੰ ਫਾਂਸੀ ਦੀ ਸਜ਼ਾ ਵੀ ਮੇਰੇ ਵਾਸਤੇ ਥੋੜੀ ਹੈ, ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋ ਜਾਏ ਨਾ, ਉਹ ਵੀ ਮੈਨੂੰ ਥੋੜੀ ਲੱਗੂਗੀ।
ਗੱਲ ਹੋਈ ਸੀ, ਉਹਦੇ ਨਾਲੋਂ ਆਪਣੇ ਜੀਜੇ ਦੇ ਨਾਲ ਮਾੜੀ ਸੀ, ਉਹਦੇ ਨਾਲੋਂ ਡੱਕਦਾ ਸੀ, ਕਹਿੰਦੀ ਸੀ ਮੈਂ ਨਹੀਂ ਹਟਣਾ, ਮੈਂ ਤੈਨੂੰ ਛੱਡ ਦੂੰਗੀ ਪਰ ਮੈਂ ਉਹਨੂੰ ਨਹੀਂ ਛੱਡਣਾ। ਫਿਰ ਫੋਨ ਤੇ ਵੀ ਇਹਨੂੰ ਧਮਕੀਆਂ ਦਿੰਦੀ ਰਹੀ। ਅਸੀਂ ਫੋਨ ਕਰਕੇ ਸਮਝਾਉਂਦੇ ਰਹੇ ਕਿ ਤੂੰ ਆ ਜਾ, ਕਹਿੰਦੀ ਨਹੀਂ ਮੈਂ ਨਹੀਂ ਆਉਣਾ, ਆਂਦੀ ਮੈਂ ਹੁਣ ਦੂਜਾ ਇਹਨੂੰ ਮਰਵਾ ਕੇ ਹੀ ਰਹਿਣਾ ਵਾ। ਸਰ ਦੂਜਾ।
ਆ ਮੇਰੇ ਨੂੰ ਇਹਦੀ ਘਰ ਦੀ ਉਹਦੇ ਜੀਜੇ ਨਾਲ ਮਾੜੀ ਸੀ। ਤੇ ਇਸੇ ਗੱਲੋਂ ਉਹਦੀ ਲੜਾਈ ਉਹਦੀ ਹੋਈ ਤੇ ਉਹ ਬਾਪੂ ਜੀ ਸਾਡੇ ਨੂੰ ਪੈਸੇ ਮਿਲੇ ਸੀ ਰਿਟਾਇਰਮੈਂਟ ਦੇ। ਤੇ ਉਹ ਤੇ 3.5, 3 ਲੱਖ ਮਿਲਿਆ ਜੀ ਤੇ 3 ਲੱਖ ਰੁਪਈਆ ਜੀ, ਤੇ ਉਹ ਲੈ ਕੇ ਆਪਦੇ ਜੀਜੇ ਦੇ ਨਾਲ 1.5 ਲੱਖ ਰੁਪਈਆ ਜੀ ਲੈ ਕੇ ਤੇ ਆਪਦੇ ਜੀਜੇ ਦੇ ਨਾਲ 2 ਮਹੀਨੇ ਹੋ ਗਏ ਭੱਜੀ ਨੂੰ ਜੀ। ਤੇ ਉਹ ਮੇਰੇ ਭਰਾ ਨੂੰ ਉਹਨੂੰ ਪਤਾ ਲੱਗ ਗਿਆ ਜੀ, ਉਹ ਬੜੇ ਨੇ ਤਰਲਾ ਮਿੰਨਤਾਂ ਲਈਆਂ ਤੇ ਫਿਰ ਵੀ ਕਿਸੇ ਕੋ ਨੇ ਯਾਰ ਨਹੀਂ ਕੀਤਾ ਜੀ ਇਹ। ਤੇ ਬੜੇ ਪਰੇ ਪੰਚਾਇਤਾਂ 'ਚ ਕਹਿੰਦਾ ਰਿਹਾ ਤੇ ਮੇਰਾ ਘਰ ਮਤਲਬ ਕਿ ਘਰ ਦੀ ਨੂੰ ਘੱਲ ਦੋ ਵਸਾਮ ਦੀ ਘਰ ਵਸਾ ਦੋ ਜੀ। ਤੇ ਪੈਸਿਆਂ ਦੀ ਪੰਚਾਇਤ 'ਚ ਗੱਲ ਹੋਈ ਸਾਰੀ ਤੇ ਉਹ ਇਹ ਕਰਕੇ ਉਹਦੇ ਜੀਜੇ ਦੇ ਨਾਲ ਮਾੜੀ ਸੀ ਤੇ।